ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਨੇ ਸਾਰਿਆਂ ਦੇ? Chardikala ਚੋਂ। ਤੇ ਲਓ ਜੀ ਸਵਾਗਤ ਹੈ ਤੁਹਾਡਾ, ਤੇ ਲਓ ਜੀ ਸਵਾਗਤ ਹੈ ਤੁਹਾਡਾ 23ਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਆ ਜੀ ਨਗਰ ਫਰੀਦਪੁਰ ਭਾਦਸੋਂ ਕੋਲ, ਚਹਿਲ ਕੋਲ Nagarkirtan ਖੇਡਣ। ਤੇ ਅੱਜ ਫੇਰ ਉਹੀ ਹੋ ਗਿਆ ਜੀ ਵੀ ਪ੍ਰੋਗਰਾਮ 9 ਵਜੇ ਸਟਾਰਟ ਹੋਣਾ ਸੀਗਾ, ਬੰਦੇ ਸਾਡੇ ਪਹੁੰਚੇ ਨੇ, ਅਸੀਂ ਪਹੁੰਚੇ ਹਾਂ ਉਰੇ 9:40 ਤੇ। ਤੇ ਇਹ ਤਾਂ ਕਦੇ ਹੋ ਨਹੀਂ ਸਕਦਾ ਜੀ ਖਾਲਸਾ ਟਾਈਮ ਨਾਲ ਪਹੁੰਚ ਜਾਂਦਾ ਨਾ ਅਮਲੇਸ਼ ਸਾਡੇ ਵਾਲੇ। ਮੈਂ ਕਰਾਉਣਾ ਤੁਹਾਡੇ ਦਰਸ਼ਨ, ਆਜੋ। ਚਲੋ ਇਹ ਆ ਜੀ। ਪਰ ਬਾਈ ਅੱਜ ਤੁਸੀਂ ਫੇਰ ਲੇਟ ਆਏ ਹੋ, ਕੀ ਮਤਲਬ ਕੀ ਆ ਇਹ? ਕਦੇ ਤਾਂ ਸਾਜਰੇ ਆ ਜਾ ਕਰੋ ਯਾਰ।
ਬਾਈ ਜੀ Nagarkirtan ਹੀ ਲੇਟ ਚੱਲਿਆ, ਬਾਜੇ ਵਾਲੇ ਲੇਟ ਸੀਗੇ, ਬਾਜੇ ਵਾਲੇ ਲੇਟ ਸੀਗੇ।
ਉਹ ਤਾਂ ਤੁਹਾਡੇ ਕਰਕੇ ਲੇਟ ਹੋਇਆ ਨਾ ਜੀ, ਬਾਜੇ ਵਾਲੇ ਤਾਂ ਹਜੇ ਵੀ ਨਹੀਂ ਆਏ। ਨਹੀਂ ਸਰ, ਮੈਂ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਸੀ, ਕਿਹੜੀ ਜ਼ਿੰਮੇਵਾਰੀ ਨਿਭਾਈ ਹੈ ਤੁਸੀਂ?
ਬਾਈ ਉਹ ਛੱਡੋ, ਮੈਂ ਗੇਮ ਸਿਖਾ ਦੇਵਾਂ ਮੁੰਡੇ ਨੂੰ, ਗੇਮਾਂ ਵੀ ਆਉਂਦੀਆਂ, ਬੰਦੇ ਪਹਿਲੇ ਹੀ ਘੱਟ ਆ।
ਹਾਂ ਸਿਖਾਓ ਸਿਖਾਓ, ਚਲੋ ਚਲੋ। ਆ ਬਾਈ ਵੀ ਚਲੋ ਅੱਜ ਟਾਈਮ ਤੇ ਆ ਗਿਆ। ਚੱਲ ਇਹਦਾ ਬੰਦਾ ਪਹਿਲਾਂ ਪਹੁੰਚਿਆ। ਹਾਂ ਹਾਂ ਠੀਕ ਆ ਠੀਕ ਆ, ਕਰਦੇ ਐਨ ਪੂਰਾ ਉਹ।
ਓਏ ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਜੀ? Chardikala. ਓ ਉਸਤਾਦ ਜੀ ਆ ਖਿੱਚ ਕੇ ਐਨ। ਸਰ ਤੁਸੀਂ ਅੱਜ ਫੇਰ ਲੇਟ ਆਏ, ਇਹ ਕੀ ਕਹਿਣਾ ਚਾਹੋਗੇ ਤੁਸੀਂ?
ਬਾਬੇ ਚੈਨ ਟੁੱਟ ਗਈ ਮੋਟਰਸਾਈਕਲ ਦੀ।
ਹੋ ਹੋ, ਇੱਕ ਤਾਂ ਚੈਨਾਂ ਬਹੁਤ ਟੁੱਟਦੀਆਂ ਨੇ ਬੰਦਿਆਂ ਨੇ। ਵੈਸੇ ਲੰਮ ਕਹਿੰਦੇ ਪਿਛਲੇ ਸਾਲ ਵੀ ਤੁਹਾਡਾ ਮੋਟਰਸਾਈਕਲ ਖਰਾਬ ਹੋਇਆ ਸੀ, ਐਤਕੀ ਵੀ ਕੀ ਰੌਲਾ ਹੈ? ਤੇ ਬਾਬਾ ਸੁਰਜੀਤ ਸਿੰਘ ਜੀ ਅਮਰੀਕਾ USA ਵਾਲੇ ਤੇ ਉੱਧਰ ਬਾਬਾ ਸ਼੍ਰੀ ਚੰਦ ਜੀ ਵਾਲੇ ਪਹੁੰਚੇ ਨੇ USA ਉਦਾਸੀਨ ਵਾਲੇ, ਤੇ ਉਹ ਵੀ Nagarkirtan 'ਚ ਸ਼ਮੂਲੀਅਤ ਕਰ ਰਹੇ ਨੇ। ਦਰਸ਼ਨ ਕਰੋ। ਤੋਰੋ ਜੀ ਤੋਰੋ। ਇਹ ਇੱਕੋ ਗੱਲ ਆ ਵੀ ਫਰਾਈ ਤਾਂ ਇੱਕੋ ਬੰਦਾ ਕਰਦਾ ਜੋ ਮੈਂ ਉਹ ਬਾਈ ਇਹਦਾ ਨਾਂ ਲੈ ਰਹੇ ਨੇ, ਜਗਪ੍ਰੀਤ ਦੀ ਗੱਲ ਕਰਦੇ ਅਸੀਂ, ਤੂੰ ਹੀ ਮੱਥੇ ਟੇਕੀ ਜਾਂਦਾ। ਅੱਛਾ ਨਵੇਂ ਲੈਂਟਰ ਮੱਥਾ ਟੇਕ ਰਿਹਾ ਆ।
ਨਵੇਂ ਲੈਂਟਰ ਨੂੰ ਟੇਕ ਰਹੇ ਓਏ।
ਸਾਡੇ ਨਾਲ ਇੱਕ ਨਵਾਂ ਸਿੰਘ ਜੁੜ ਗਿਆ ਜੀ।
ਨਵਾਂ ਮਸਤਾਨਾ ਸਿੰਘ ਆਪਣੇ ਨਾਲ ਜੁੜਿਆ ਇਹ। ਦੱਖਣੀ ਸਿੰਘ ਹੈ ਜੀ।
ਇਹਦਾ ਹੀ ਮੋਟਰਸਾਈਕਲ, ਜਿਵੇਂ ਸਾਡਾ ਮੋਟਰਸਾਈਕਲ ਖਰਾਬ ਹੋਇਆ ਸੀ ਇਹਦਾ ਵੀ ਹੋ ਗਿਆ ਸੀ।
ਚੈਨ ਟੁੱਟ ਗਈ ਹੌਲੀ ਹੌਲੀ।
ਅਸਲ 'ਚ ਮੈਂ ਕਿਹਾ ਸੀ ਸਾਡਾ ਮੋਟਰਸਾਈਕਲ ਖਰਾਬ ਹੋ ਗਿਆ, ਤੇਰੇ ਲਈ ਹੋਇਆ ਸੀ।
ਉਹ ਕਦੇ ਵੀ ਜਦੋਂ ਆਪਾਂ ਹੁੰਨੇ ਹੁੰਨੇ ਨਾ ਰਾਹ 'ਚ ਕੋਈ ਬਹਾਨਾ ਨਹੀਂ ਲਾਉਣਾ ਚਾਹੀਦਾ, ਕਈ ਵਾਰ ਸਹੀ ਹੋ ਜਾਂਦਾ ਉਹ।
ਨਹੀਂ ਯਾਰ ਦੇਖੋ ਜੋ ਮਰਜ਼ੀ ਆ, ਤੁਸੀਂ ਥੱਲੇ ਹੱਥ ਜੇ ਕਾਹਤੋਂ ਜੋੜੀ ਦੀ ਉਹ ਦੱਸੋ ਤਾਂ ਸਹੀ, ਉਹਦਾ ਕੀ ਦੀ ਦੁਬਾਰਾ ਜੀ।
ਜੋੜੋ ਦੁਬਾਰਾ, ਜੋੜ ਕੇ ਦਿਖਾਓ ਰੀਪਲੇ। ਚੱਲ ਪਿਆ ਕਹਿੰਦੇ ਜੀ।
ਗੱਲ ਹੋ ਗਈ ਭਾਈ। ਹੈਲੋ ਹੈਲੋ, ਗਲਤ ਨਹੀਂ ਬੋਲਣਾ ਕਿਸੇ ਨੂੰ। ਹੈਲੋ ਹੈਲੋ, ਗਲਤ ਨਹੀਂ ਬੋਲਣਾ। ਹਾਂ ਗਲਤ ਨਹੀਂ ਬੋਲਣਾ।
ਨਹੀਂ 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 ਨਹੀਂ।
ਹੈਲੋ ਹਾਂ ਹੈਲੋ, ਔਖਾ ਨਹੀਂ ਹੋਣਾ।
ਸੁਣ ਲੈ ਵੀਰੇ, ਤੂੰ ਤਾਂ ਬੜਾ ਵੀਰ ਹੈ, ਮੇਰੀ ਗੱਲ ਸੁਣ ਲੈ।
16 ਹਾਂ
ਸੱਚੀ ਵਾਲੀ ਗੱਲ ਨਹੀਂ ਕਰ ਸਕਦੇ ਆਪਾਂ। ਮੈਂ ਤਾਂ ਕਹੀ ਨਹੀਂ, ਮੈਂ
ਜਾਣਾ ਮੈਂ ਝੂਠਾ।
ਇਹਨੂੰ ਰੋਕੀ।
ਬਾਬਾ ਜੀ ਦਾ ਗਿਆਨੀ ਅਵਤਾਰ ਆ ਗਿਆ।
ਹਾਂ ਹਾਂ,
ਪ੍ਰਵਚਨ ਬਾਬਾ ਜੀ ਕਿ ਜਿਹੜਾ ਤੁਸੀਂ ਅੱਜ ਤੱਕ ਕੀਤਾ ਸਾਰਾ ਕੁਝ ਸਹੀ ਕੀਤਾ ਹੈ।
ਜਿੰਨਾ ਤੁਸੀਂ ਅੱਜ ਜ਼ੋਰ ਲਾਇਆ, ਜੋ ਤੁਸੀਂ ਉੱਪਰ ਉੱਥੇ ਭਾਣਾ ਵਰਤਿਆ, ਬਾਬਾ ਸੁਖਚੈਨ ਜੀ ਨਾਲ ਬਹਿਸ ਵਸਾਈ ਹੋਈ, ਗੱਲ ਲੜਾਈ ਤੱਕ ਪਹੁੰਚੀ, ਥੱਪੜੋ ਥਪੜਾਈ ਤੱਕ ਹੋਣ ਲੱਗੀ, ਇਹੀ ਛਡਾਤਾ।
ਮੈਂ ਕਿੱਥੇ ਹੋ ਗਈ ਸੀ?
ਅੱਧਾ ਲੰਘ ਗਿਆ ਜੀ, ਅੱਧਾ ਕੁ ਰਹਿ ਗਿਆ। ਤੁਸੀਂ ਕਿੱਦਾਂ ਦਾ ਫੀਲ ਕਰ ਰਹੇ ਹੋ ਅੱਜ ਛੇਤੀ ਆਪਾਂ ਵਿਹਲੇ ਹੋ ਰਹੇ ਹਾਂ?
ਬਾਈ ਪਹਿਲਾਂ ਆ ਗਿਆ ਤਾਂ ਮੈਨੂੰ ਗੁੱਸਾ, ਉਹ ਵੀ ਤਾਂ ਆਇਆ ਸੀਗਾ ਵੀ ਆਪਾਂ ਪਹਿਲਾਂ ਪਹਿਲਾਂ ਵਧੀਆ ਖੇਡਦੇ ਨਾ ਪਿੰਡ 'ਚ, ਬਾਅਦ 'ਚ ਖੇਡਣ ਦੀ ਲੋੜ ਨਹੀਂ ਪੈਂਦੀ। ਇਹ ਸੁਣਦੇ ਆ ਕਿਤੇ ਲਿਆਉਣ ਦੇ ਲਾਇਕ ਨਹੀਂ ਹੈਗੇ ਵੈਸੇ।
ਬਾਬਾ ਜੀ ਇਹ ਗੁੱਸੇ ਹੋਏ ਸੀ, ਤੁਹਾਨੂੰ ਕੋਈ ਲੱਗਿਆ ਕੁਝ?
ਨਹੀਂ ਬਾਬਾ ਜੀ, ਆਪਾਂ ਨੂੰ ਫਰਕ ਹੀ ਨਹੀਂ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਸਾਈਡ ਤੇ ਬੰਦਾ ਬੈਠਾ ਕਿ ਨਹੀਂ। ਆਪਾਂ ਆਪਣੇ ਪਾ ਦੀ ਇਹ ਆਪਣੇ ਆਪਣੇ ਪਾ ਦੇ ਗਏ ਹੋਏ ਨੇ, ਕਿਉਂਕਿ ਗੁੱਸਾ ਹੁੰਦਾ ਆਪਦੀ ਥਾਂ ਤੇ, ਆਪਦੇ ਯਾਰਾਂ ਨੂੰ ਥੋੜੀ ਭੰਡੀ ਦਾ ਹੁੰਦਾ।
ਦਿਖਦਾ ਹੀ ਨਹੀਂ ਨਾ, ਬ੍ਰਾਈਟਨੈਸ ਵਧਾਉਣੀ ਪੈਂਦੀ ਆ।
ਪਤਾ ਨਹੀਂ ਕੀ ਬੋਲਦੇ, ਹੁਣ ਮੈਂ ਬੋਲ ਨਹੀਂ ਸਕਦਾ ਔਨ ਕੈਮਰੇ ਤੇ ਬਾਬਾ ਜੀ, ਕਿਉਂਕਿ ਮੈਂ ਵੀ ਪੋਡਕਾਸਟ ਦੇਖੇ ਨੇ, ਫਿਰ ਕੇਸ ਹੋ ਜਾਂਦਾ ਨਾ ਕਹਿੰਦੇ ਤਾਂ ਕਰ।
ਓ ਬਾਬਾ ਜੀ ਤੁਸੀਂ ਇਸ ਚੀਜ਼ ਦਾ ਕੋਈ ਜਵਾਬ ਦੇਣਾ ਚਾਹੋਗੇ ਜੀ?
ਆ ਤੂੰ।
ਓਕੇ।
ਜੈ ਮੂੰਹ ਵਰਗੀ ਗੱਲ ਬਾਬਾ ਜੀ, ਮੂੰਹ ਵਰਗੀ ਗੱਲ ਕਰਤੀ ਬਾਬਾ ਜੀ।
ਹਾਂ ਲੋ ਯਾਰ, ਸਿੰਘ ਸੇਵਾ ਮੂੰਗਫਲੀ ਦੀ ਕਰਦਾ ਹੋਇਆ। ਉਹ ਨਾ, ਉਹ ਨਾ। ਤੁਸੀਂ ਪਹਿਲੀ ਵਾਰ ਦੇਖਿਆ ਜੀਪ ਜੀ?
ਹਾਂਜੀ, ਮੈਂ ਪਹਿਲੀ ਵਾਰ ਬੈਠਿਆ ਜੀ।
ਬੰਦਾ ਸਾਡੇ ਦਾ ਨਾਮ ਪੁੱਛੀ ਉਹਨਾਂ ਨੂੰ ਪਤਾ
ਇਹ ਕਹਿੰਦਾ ਲੰਗਰਾਂ ਨੂੰ ਦੇਖ ਕੇ ਨਾ ਜੀਭਾਂ ਨਿਕਲ ਜਾਂਦੀਆਂ ਨੇ। ਆਹ ਦੇਖ ਲਾ, ਅੱਜ ਆਹ ਦੋਏ ਜਾਣੇ ਪਹਿਲੀ ਵਾਰ ਜੀਪ 'ਚ ਬੈਠੇ ਨੇ।
ਆਵੇਂ ਬਾਬਾ ਜੀ ਆਵੇਂ।
ਵੀ ਤੁਸੀਂ ਪਹਿਲੇ
ਅੰਨੀ ਸੋਹਣੀ ਗੇਮ ਲੱਗ ਰਹੀ ਸੀ ਬਾਜੇ ਵਾਲਾ।
ਬਾਬਾ ਜੀ ਮੈਂ ਕਿਹਾ ਤੇ ਹੈ ਕਦੇ ਵੀ ਜਦੋਂ ਗੇਮ ਲੱਗੀ ਹੋਵੇ ਨਾ ਤਾਂ ਰੂਲ ਹੈ, ਅੱਧ 'ਚ ਗੇਮ ਨਹੀਂ ਛੱਡਣੀ, ਆਸੇ ਪਾਸੇ ਵਾਲੇ ਦੀ ਜ਼ਿੰਮੇਵਾਰੀ, ਵਿੱਚ ਵਾਲੇ ਦੀ ਨਹੀਂ।
ਵੜ ਦੋ ਉਹਦਾ ਗਾਣਾ ਉਹ ਜਿਵੇਂ ਉਹ 'ਚ ਕਹਿੰਦਾ ਹੁੰਦਾ ਛਿੱਲ ਦੋ ਕਹਿੰਦਾ ਗਾਜਰ ਮੂਲੀ ਵਾਂਗ, ਅੱਗੇ ਤੋਂ ਯਾਦ ਤਾਂ ਰੱਖਣਗੇ।
ਛਿੱਲ ਦੋ ਗਾਜਰਾਂ ਵਾਂਗ, ਕੋਈ ਚੱਕਰ ਨਹੀਂ, ਉਹ ਤੁਹਾਡੀ ਗਲਤੀ ਨਹੀਂ ਆ, ਆਪੇ ਪਿੱਛੇ ਹੋਣਗੇ।
ਹੋਰ
ਜਦੋਂ ਮਾਰਾ ਤਾਂ ਖਾੜਾ ਚੱਲਦਾ, ਕੋਈ ਵਿੱਚ ਆ ਕੇ ਰੋਕ ਨਹੀਂ ਸਕਦਾ, ਕੋਈ ਬੈਂਡ ਬਾਜੇ ਵਾਲਾ ਕੋਈ ਹੋਵੇ। ਤੇ ਚੱਕ ਦੀ ਤਾਂ ਗੇਮ ਨਹੀਂ ਕਿਤੇ ਦੂਰੀ ਛੱਡੀ, ਤਾਂ ਤੁਹਾਡੀ ਵੀ ਗਲਤੀ ਆ, ਤੁਸੀਂ ਵੇਖਣ ਲੱਗ ਗਏ, ਗੇਮ ਪੂਰੀ ਕਰੀਦਾ।
ਹਾਂ,
ਤੁਹਾਡੀ ਗਲਤੀ ਹੈ ਬਾਬਾ ਜੀ।
ਚੱਕ ਦੀ ਦਾ ਫੱਟੇ ਚੱਕ ਦਿਆਂਗੇ, ਵੱਟ ਦਿਆਂਗੇ, ਨੱਪ ਦਿਆਂਗੇ ਕਿੱਲੀ, ਜਿਹੜਾ ਆਏਗਾ ਵਿੱਚ ਹੁੰਦੀ Akaallll.
ਮਾਫੀ ਬਾਈ। ਜਾ ਚੜ ਜਾ। ਬਾਈ ਉਹ ਰੀਲ ਪਾਈ ਜਿਹੜੀ ਮੈਂ ਤੇ ਉਹਨੇ
4 ਵਜਣ ਵਾਲੇ ਹੋ ਗਏ, ਆਪਾਂ ਸਮਾਪਤੀ ਦੇ ਨੇੜੇ ਪਹੁੰਚੇ। ਤੁਹਾਨੂੰ ਸਰ ਕਿੱਦਾਂ ਦਾ ਫੀਲ ਹੋ ਰਿਹਾ ਅੱਜ ਸਾਜਰੇ ਸਮਾਪਤੀ ਹੋ ਗਈ?
ਮੈਨੂੰ ਐਂ ਲੱਗ ਰਿਹਾ ਬਾਬਾ ਜੀ ਕੋਈ ਪੰਗਾ ਪਊਗਾ, ਕਿਉਂਕਿ ਮੇਰੀ ਐਕਸ ਨੇ ਨਾ WhatsApp ਤੇ ਮੈਸੇਜ ਕਰਤਾ ਤੇ ਉਹ ਮੇਰੀ ਘਰ ਵਾਲੀ ਕੋਲ ਚੱਲਦਾ ਹੈਗਾ।
ਉਹ
ਘਰ ਤੋਂ ਆ ਗਿਆ ਫੋਨ, ਘਰ ਤੋਂ ਆ ਗਿਆ ਫੋਨ।
ਸਰ ਇਹ ਤੁਹਾਡੇ ਕੀ ਕਹਿਣੇ ਨੇ ਜੀ?
ਸਿਆਪੇ ਪੈ ਗਿਆ ਜੀ ਕਲੇਸ਼।
ਹਾਂਜੀ, ਆਪਾਂ ਸਾਜਰੇ ਵਿਹਲੇ ਹੋ ਜਾਂਗੇ ਅੱਜ, ਤੁਹਾਡੇ ਕੀ ਵਿਚਾਰ ਨੇ?
ਵਿਚਾਰ ਇਹ ਹੈ ਜੀ, ਟਾਈਮ ਨਾਲ ਘਰੇ ਜਾਵਾਂਗੇ
ਹਾਂ, ਉਹ ਤਾਂ ਸਾਰਿਆਂ ਨੇ ਜਾਣਾ ਇੱਕ ਦਿਨ ਜੀ।
ਬਸ। ਬਸ ਸੋਹਣਾ ਕਿੱਡਾ ਲੱਗਦਾ ਮੈਂ।
ਹਾਂਜੀ, ਇਹ ਕਹਿੰਦਾ ਬਾਈ ਥੱਕ ਗਿਆ, ਮਾਲਸ਼ ਮੂਲਸ਼ ਕਰਕੇ ਸੌਂ ਜਾਂਗੇ। ਉਹ ਜੀ ਬੜੀ ਖੁਸ਼ੀ ਦੀ ਗੱਲ ਹੈ, ਆਪਾਂ ਲਾਸਟ ਵਾਲੇ ਪੜਾਅ ਵੱਲ ਵੱਧ ਰਹੇ ਹਾਂ।
ਕੱਟ ਕਲਾ ਹੈਗੀ ਆ ਬਾਈ।
ਇਹ ਮੁੰਡਿਆਂ ਦੇ ਚਿਹਰੇ ਦੀ ਖੁਸ਼ੀ ਤਾਂ ਬਿਆਨ ਕਰ ਹੀ ਰਹੀ ਆ।
ਉਹ ਵਿਊ ਚੈੱਕ ਕਰੋ ਕਹਿੰਦੇ ਯਾਰ ਲੈ। ਹਾਂ
ਝਾੜੀਆਂ ਆ ਗਈਆਂ ਮੂਹਰੇ।
ਹਾਂ
ਹੁਣ ਆਉਣ ਦੇ।
Akaallll.
Akaallll Akaallll ਵਾਲੀ ਤਾਂ ਗੱਲ ਹੀ ਨਹੀਂ।
ਤੇ ਲਿਓ ਜੀ, ਇਹ ਅੱਜ ਦਾ ਸਾਡਾ ਲਾਸਟ ਪੜਾਅ। ਇੱਥੇ ਦਿਖਾ ਕੇ ਜ਼ੋਰ ਫਿਰ ਆਪਾਂ ਸਮਾਪਤੀ ਕਰ ਦਾਂਗੇ। ਤੇ ਕਹਿੰਦੇ ਜਿਵੇਂ ਪਿਛਲੀ ਵਾਰ ਵੀ ਕਹਿਣ ਤੋਂ ਭਾਵ ਜਨਵਰੀ ਫਰਵਰੀ ਕਹਿੰਦੇ ਜਿਵੇਂ ਦਾ ਜ਼ੋਰ ਦਿਖਾਇਆ ਸੀ ਉਵੇਂ ਦੇ ਜ਼ੋਰ ਦਿਖਾਓ। ਹੁਣ ਇਹਨਾਂ ਨੂੰ ਕੀ ਦੱਸੀਏ ਵੀ ਉਦੋਂ ਅਸੀਂ ਹੈਗੇ 10-12 ਜਾਣੇ ਸੀ, ਅੱਜ ਤਾਂ ਹੈਗੇ ਸੁੱਖ ਨਾਲ 6-7 ਕੁ ਜਾਣੇ ਆ, ਪਰ ਚਲੋ ਫੇਰ ਵੀ ਜ਼ੋਰ ਲਾਵਾਂਗੇ। ਖਿੱਚ ਲੈਣਾ ਮੁੰਡਿਆਂ ਨੇ ਕੰਮ, ਆਏ ਨਹੀਂ ਦਬਦੇ।
ਬਾਬਾ ਜੀ ਮੈਂ ਵੀ ਬਾਤ ਆ, ਬਾਬਾ ਜੀ ਮੈਨੂੰ ਆ ਵੀ ਆਉਂਦੀ ਆ।
ਹੋਰ ਕੀ ਆਉਂਦਾ ਜੀ?
ਬਾਣੀ ਰਾਮ ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ।
ਇੱਕ ਤਾਂ ਪਹਿਲੇ ਹੀ ਮੂੰਹ ਮੇਰਾ ਕਾਲਾ, ਉੱਤੋਂ ਆਪਾਂ ਹਜੂਰੀਆ ਬੰਨ ਲਿਆ ਤੇ
ਤੇ ਹਾਂ ਉੱਪਰ ਦੀ ਹੋਰ ਬੰਨ ਲੈਣਾ। ਆਇਆ ਨਹੀਂ ਜੋਤਾ।
ਮਾਲੀ ਚਾਲਾ ਕਰਨ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ
ਤੇ ਲਓ ਜੀ, ਹਾਂਜੀ ਜ਼ਰੂਰ ਕਰਿਓ ਹਨਾ।
ਕਰ ਦਿਓ।
ਤੇ
ਦੇਖੋ ਸਾਡੇ ਕਈ ਰੂਪ ਨੇ, ਸਾਨੂੰ ਸਲੇਡਾ ਨਾ ਕਿਹਾ ਜਾਵੇ ਕਿਉਂਕਿ ਸਲੇਡਾ ਉਹੀ ਟੋਕਰਾ ਟੀਵੀ ਵਾਲਾ ਹੀ ਹੈ।
ਹਾਂ
ਤੇ ਸਿਰਫ ਅਸੀਂ ਆਏ ਨੇ ਵੀ ਜਿੱਧਰ ਨੂੰ ਜਾਈਦਾ ਉਹ ਪਹਿਰਾਵਾ ਪਾ ਲਈਦਾ। ਤੇ Gatka ਵੀ ਆਉਂਦਾ ਸਾਨੂੰ, ਕੀਰਤਨ ਵੀ ਆਉਂਦਾ ਸਾਨੂੰ, ਅਸੀਂ ਪੋਡਕਾਸਟ ਵੀ ਕਰ ਲੈਂਦੇ ਹਾਂ, ਅਸੀਂ ਸ਼ਾਇਰੀਆਂ ਵੀ ਕਰ ਲੈਂਦੇ ਹਾਂ ਤੇ ਅਸੀਂ
ਹੂੰ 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 ਹਾਸੀਆਂ ਖੇਡੀਆਂ ਵੀ ਕਰ ਲੈਂਦੇ, ਅਸੀਂ ਗਾਣੇ ਵੀ ਗਾ ਲੈਂਦੇ ਹਾਂ।
ਹਾਸੇ ਖੇਡੀ ਵੀ ਕਰ ਲੈਂਦੇ ਹਾਂ। ਇਸ ਕਰਕੇ ਹਾਂ ਵੀ ਗਾਣੇ ਵੀ ਗਾ ਲੈਂਦੇ ਹਾਂ।
ਨਵਾਂ ਨਵਾਂ ਟੈਲੈਂਟ ਜਾਗਿਆ ਹਨਾ,
ਤੇ ਮਹਾਰਾਜ ਨੇ ਸਾਨੂੰ ਕਿੰਨੀਆਂ ਕਲਾ ਹੋ ਗਈਆਂ ਆਪਣੇ 'ਚ? ਅੱਠ ਕਲਾ, ਅੱਠ ਕਲਾ ਤਾਂ ਹੈਗੀਆਂ, ਮਤਲਬ ਕਿ ਸਾਡੇ ਇੱਕ ਬੋਡੀ 'ਚ ਅੱਠ ਕਲਾਵਾਂ ਹੈਗੀਆਂ ਤੇ ਅਸੀਂ ਸਾਰਾ ਕੁਛ ਕਰ ਲਈਦਾ।
ਕੋਈ ਗਿਣਿਆ ਨਹੀਂ।
ਇਸ ਕਰਕੇ ਸਾਡੇ ਜਿਹੜੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ। ਤੇ ਹਾਂਜੀ, ਇਹ ਸਾਡੇ ਨਵੇਂ ਬੰਦਾ ਆਇਆ, ਇਹ ਥੋੜ੍ਹਾ ਜਿਹਾ ਸਿੱਧਰਾ ਦਿਮਾਗ ਤੋਂ, ਤੇ ਅਰਦਾਸ ਕਰਿਓ ਵੀ ਇਹ ਸੈੱਟ ਹੋ ਜਾਵੇ।
ਹਾਂ ਇੱਕ ਵਾਰ ਦੁਬਾਰਾ ਹੱਸ ਕੇ ਦਿਖਾਇਓ ਜੀ।
ਤੇ ਪਿੱਛੇ ਇੱਕ ਸਾਡੇ ਪਿੱਛੇ ਜੰਮੂ ਤੇ ਸਿੰਘ ਆਇਆ ਸਾਡੇ ਨਾਲ ਪਹਿਲੀ ਵਾਰ ਅੱਜ।
ਸਾਡੇ ਪਿੱਛੇ
ਮੂੰਹ ਮੂੰਹ ਹਾਂ ਬਈ, ਇਹ ਸੋਹਣਾ ਸੁਨੱਖਾ ਮੁੰਡਾ ਜੰਮੂ ਤੇ ਆਇਆ ਵੀ ਸਾਡੇ ਨਾਲ ਅੱਜ Gatka ਖੇਡਣ ਵਾਸਤੇ।
ਹਾਂ
ਦੇਖੋ ਪਿੰਡ ਵਾਲਿਆਂ ਦੀ ਕਿੰਨੀ ਉਹ ਆ ਹੈ ਨਾ ਡਿਮਾਂਡ ਵੀ ਮੁੰਡਾ ਜੰਮੂ ਤੋਂ ਖੇਡਣ ਆਇਆ।
ਟੀਮ ਦੀ ਪਹੁੰਚ ਵੀ ਦੇਖੋ ਬਾਬਾ ਜੀ, ਟੀਮ ਦੀ ਪਹੁੰਚ ਕਿੱਥੋਂ ਤੱਕ ਆਈ।
ਪਹੁੰਚ ਦੇਖੋ ਹੈ ਨਾ
ਮੈਂ ਹਰਿਆਣੇ ਤੋਂ, ਬਾਬਾ ਜੀ ਜੰਮੂ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਟੀਮਾਂ ਸੱਦੀਆਂ ਹੋਈਆਂ।
ਜੰਮੂ ਤੋਂ। ਅਸੀਂ ਚੱਲ
ਇੱਕ ਬਾਬਾ USA ਤੋਂ ਸੱਦੇ ਸੀ ਜੀ।
ਬੜੇ ਦੂਰ ਦੂਰ ਤੋਂ ਜੀ ਗੱਲਬਾਤ ਆ।
ਇੱਕ ਬਾਬਾ US ਤੋਂ ਸੱਦਿਆ ਸੀਗਾ।
ਹਾਂ ਤੇ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤੀ। ਖੇਡ ਖੋੜ ਕੇ ਥੱਕ ਗਏ ਆ, ਰੈਸਟ ਵੀ ਕੱਲ ਨੂੰ ਦੇਖਦੇ ਹਾਂ, ਕੱਲ ਨੂੰ ਸ਼ਾਇਦ ਨਾ ਵਲੌਗ ਬਣੇ ਹਨਾ, ਤੇ ਗੁੱਸਾ ਨਾ ਕਰਿਓ।
ਨਹੀਂ ਨਹੀਂ, ਚਾਹੇ 2 ਮਿੰਟ ਦਾ ਪਾਈਏ, ਪਰ ਪਾਵਾਂਗੇ ਜ਼ਰੂਰ ਕੱਲ੍ਹ ਨੂੰ, ਚਾਹੇ ਇਕੱਲਾ ਚਿਹਰਾ ਇਹਦਾ ਹੀ ਆ ਜਾਵੇ, ਪਰ
ਪਾਵਾਂਗੇ ਜ਼ਰੂਰ, ਹਨਾ।
ਇਹ 2 ਮਿੰਟ 'ਚ ਤਾਂ ਮਜ਼ਾ ਨਹੀਂ ਆਉਣਾ ਬਾਬਾ ਜੀ ਕੋਈ।
ਤੁਸੀਂ ਲਾਈਕ ਸ਼ੇਅਰ ਕੋਈ ਨਹੀਂ ਦੋ।
ਚਲੋ Okay bye.